ਇਹ ਵੀਰੋ ਗਰਾਇਆ ਸ਼ਹਿਰ ਆਪਣਾ, ਠੀਕ ਆ। ਗਲੀ ਗੁਲੀ ਪਾਈ ਆ, ਫੰਕਸ਼ਨ ਲੱਗਦਾ ਕੋਈ। ਇੱਧਰ ਵੀ ਆ ਲਾਇਆ ਆ। ਅੱਛਾ, ਬਾਬਾ ਜੀ ਦਾ। ਇਹ ਆ ਗੁਰਾਇਆ ਸ਼ਹਿਰ ਵੀਰੋ ਆਪਣਾ, ਠੀਕ ਹੈ ਜੀ। ਸੁਵਿਧਾ ਸੈਂਟਰ ਜਾਣਾ ਆਪਾਂ, ਦੇਖੋ ਕਿੱਧਰਲੀ ਸਾਈਡ ਤੇ ਆ, ਠੀਕ ਆ। ਤੇ ਫਾਟਕੋਂ ਬਾਹਰ ਕਹਿੰਦੇ ਹੈਗਾ ਆ, ਚੱਲਦੇ ਆ ਆਪਾਂ ਫਾਟਕੋਂ ਬਾਹਰ ਸੁਵਿਧਾ ਸੈਂਟਰ, ਠੀਕ ਆ ਜੀ। ਰਸ਼ ਰੁਸ਼ ਦਾ ਇੱਥੇ ਬਹੁਤ ਜ਼ਿਆਦਾ ਹੀ ਪੈ ਜਾਂਦਾ ਆ ਕਈ ਵਾਰੀ, ਠੀਕ ਆ। ਕਈ ਵਾਰੀ ਤਾਂ ਲੰਘਣ ਨੂੰ ਔਖਾ ਹੋ ਜਾਂਦਾ ਇੰਨਾ ਜ਼ਿਆਦਾ। ਹਾਲੇ ਤਾਂ ਸਹੀ ਆ ਉਹਦੇ ਮੂਹਰੇ, ਠੀਕ ਆ। ਇੱਧਰ ਵੀ ਰੱਖਿਆ ਆ, ਕੇਲੇ ਕੂਲੇ ਰੱਖੇ ਹੋਆ, ਠੀਕ ਆ ਜੀ। ਕੀ ਆ ਕੀ ਆ ਕੀ ਆ, ਲੋਟਰੀਆਂ ਲੂਟਰੀਆਂ ਹੱਲੇ ਵੀ ਚੱਲੀ ਜਾਂਦੀਆਂ, ਠੀਕ ਆ। ਰਸ਼ ਰੁਸ਼ ਦਾ ਦੇਖੋ ਕਿੰਨਾ ਮੂਹਰੇ, ਤੁਹਾਨੂੰ ਦੱਸਿਆ ਸੀ ਨਾ ਰਸ਼ ਪੈ ਜਾਣਾ। ਰਸ਼ ਤਾਂ ਹੁੰਦਾ ਹੀ ਆ ਇਸ ਵਾਰੀ, ਕਿਉਂਕਿ ਗੱਡੀਆਂ ਗੱਭੇ ਲਾ ਦਿੰਦੇ ਆ ਲੋਕ, ਗੱਡੀ ਗੱਭੇ ਲਾ ਦਿੰਦੇ ਆ ਲੋਕ। ਦੇਖੋ ਕਿੱਦਾਂ ਆਪਾਂ ਕੱਢ ਕੇ ਲੈ ਕੇ ਆਏ ਆ, ਠੀਕ ਆ। ਰਸ਼ ਰੁਸ਼ ਦਾ ਤੁਹਾਡੇ ਸਾਹਮਣੇ ਸਾਰਾ। ਇੱਧਰ ਵੀ ਕੱਪੜੇ ਕੁੱਪੜੇ। ਮੈਂ ਕਿਹਾ ਚਲੋ ਹੁਣ ਆਏ ਆ ਗਰਿਆਂ ਨੂੰ, ਠੀਕ ਆ, ਹੋ ਕੇ ਚੱਲਦੇ ਆ ਸੁਵਿਧਾ ਸੈਂਟਰ ਨੂੰ। ਤਾਂ ਕਰਕੇ ਹੁਣ ਮੇਰਾ ਆਧਾਰ ਕਾਰਡ ਦਾ ਕੰਮ ਸੀ, ਠੀਕ ਆ, ਮੁੜ ਕੇ ਹੋਣਾ ਨਹੀਂ ਸਾਰਾ ਹੀ। ਅੱਛਾ, ਦੇਖੋ ਕਿੰਨਾ ਆ। ਇਹ ਆਪਣਾ ਗੁਰਾਇਆ ਸ਼ਹਿਰ, ਠੀਕ ਆ। ਇੱਧਰ ਉੱਪਰ ਆ ਦੂਜਾ ਆਉਂਦਾ ਆ, ਹਨਾ। ਫਾਟਕ ਵੀ ਤੁਹਾਨੂੰ ਦਿਖਾ ਗਿਆ ਨਵੇਂ ਬਣੇ। ਆਹ ਫਲੋਰ ਇੱਧਰ ਨੂੰ ਫਗਵਾੜਾ ਆ ਜਾਂਦਾ ਵੀਰੋ, ਠੀਕ ਆ ਜੀ। ਇਹ ਆ ਜੀ ਫਾਟਕਾਂ ਵਾਲਾ, ਨਵੇਂ ਬਣੇ ਫਾਟਕ ਵੀ ਦੇਖ ਲੈਂਦੇ ਆ। ਖੁੱਲੇ ਆ, ਖੁੱਲੇ ਆ, ਖੁੱਲੇ ਆ ਕੁਦਰਤੀ ਫਾਟਕ ਵੀ। ਫਾਟਕ ਵੀ ਕਹਿੰਦੇ ਬਹੁਤ ਸੋਹਣੇ ਬਣਾਤੇ ਗੁਰਾਇਆਂ ਦੇ। ਚਲੋ ਉੱਦਾਂ ਵੀ ਪਰੇਸ਼ਾਨੀ ਆਉਂਦੀ ਸੀ ਇੱਥੇ ਕਾਫੀ, ਠੀਕ ਆ, ਪਰ ਹੁਣ ਸਹੀ ਹੋ ਗਈ। ਪਰ ਹਲੇ ਟੋਇਆ ਟਿੱਬਿਆਂ ਦਾ ਹੈਗਾ ਮਾੜਾ ਮੋਟਾ, ਠੀਕ ਆ। ਕਿਤੇ ਇਹ ਵੀ ਫਾਟਕਾਂ ਦੇ ਨਾਲ ਸੈੱਟ ਹੋ ਜਾਂਦੇ ਨਾ, ਵਧੀਆ ਰਹਿਣਾ ਸੀ। ਆਹ ਦੇਖੋ ਕਿੰਨੇ ਸੋਹਣੇ ਬਣਾਤੇ ਥੱਲੇ ਫਾਟਕ, ਵਧੀਆ ਬਣਾਤੇ। ਮੂਹਰੇ ਵੀ ਰਸ਼ ਦੇਖੋ ਕਿੰਨਾ ਆ। ਤੇ ਪੁੱਛਾਂ ਇੱਥੋਂ ਕਿਸੇ ਨੂੰ ਸੁਵਿਧਾ ਸੈਂਟਰ ਕਿੱਧਰ ਆ।
ਹੂੰ ਤੇ ਪੁੱਛ ਲਓ ਜੀ ਲਓ। ਹੂੰ ਇਹਦਾ ਸੁਵਿਧਾ ਸੈਂਟਰ ਪੁੱਛਣਾ ਪੈਣਾ ਕਿੱਥੇ ਆ। ਐਵੇਂ ਹੌਲੀ ਹੌਲੀ ਤੋਰੀ ਉਹ ਆ। ਮੂਹਰੇ ਕੀ ਆ? ਗੁਰਪੁਰ ਆ ਮੂਹਰੇ, ਗੁਰੂ ਮਹਾਰਾਜ ਦਾ ਲੱਗਦਾ, ਇੱਧਰ ਹੀ ਲੱਗਦਾ। ਠੀਕ ਆ, ਹੁਣ ਮੈਨੂੰ ਸੁਵਿਧਾ ਸੈਂਟਰ ਦਾ ਇੱਧਰ ਕਿੱਧਰ ਪਤਾ। ਠੀਕ ਆ, ਸੁਵਿਧਾ ਸੈਂਟਰ ਲੱਭਣਾ ਪੈਣਾ ਆਪਾਂ ਨੂੰ, ਉਹ ਵੀ ਪੁੱਛ ਲੈਂਦੇ ਆ ਇੱਥੇ। ਸਤਿ ਸ਼੍ਰੀ ਅਕਾਲ ਭਾਈ, ਇੱਧਰ ਸੁਵਿਧਾ ਸੈਂਟਰ ਕਿੱਧਰ ਆ?
ਸੁਵਿਧਾ ਸੈਂਟਰ ਭਾਈ, ਉਹ ਤੇਰੇ ਪਿੰਗਾ ਚੌਕ ਲਿਖਿਆ, ਉਹਦੇ ਅੰਦਰ ਵੜ ਜਾਓ ਅੱਗੇ ਜਾ ਕੇ।
ਓਕੇ, ਧੰਨਵਾਦ ਧੰਨਵਾਦ ਭਾਜੀ। ਪਿੰਗਾਂ ਵਾਲਾ ਚੌਂਕ ਉਹਦੇ ਅੱਗੇ ਜਾ ਕੇ ਆ। ਓ ਹੋ ਹੋ, ਫੋਨ ਨਹੀਂ ਡੱਗਿਆ ਹੈਗਾ ਆ, ਹੈਗਾ ਆ, ਅੱਗੇ ਡਿੱਗ ਗਿਆ ਸੀ ਨਾ। ਉਹ ਭਾਈ ਸੁਵਿਧਾ ਸੈਂਟਰ ਕਿੱਧਰ ਆ? ਸੁਵਿਧਾ ਸੈਂਟਰ ਇੱਧਰ ਹੀ ਆ। ਹਾਂ, ਇੱਧਰ ਨੂੰ।
ਇੱਧਰ ਨੂੰ ਜਾ ਕੇ ਹੈ ਨਾ, ਅੰਦਰ ਆਹ ਖੰਡ ਗਲੀ 'ਚ ਜਾਈਓ, ਗਲੀ ਦੇ ਮੂਹਰੇ ਪਾਰਕ ਆਣੀ ਆ, ਪਾਰਕ ਦੇ ਅੱਗੇ ਸੁਵਿਧਾ ਸੈਂਟਰ।
ਹਾਂਜੀ, ਸਹੀ ਆ। ਅੱਛਾ ਜੀ, ਓਕੇ, ਧੰਨਵਾਦ ਭਾਜੀ। ਇੱਧਰ ਵੀ ਬੈਂਕ ਖੁੱਲ ਗਈ, ਆਹ ਦੇਖੋ ਪੰਜਾਬ। ਅੱਛਾ ਜੀ, ਇੱਥੇ ਵੀ ਬੈਂਕ ਖੁੱਲ ਗਈ। ਲਓ ਜੀ, ਗਲੀ ਵਿੱਚ ਵੜ ਗਏ। ਮੂਹਰੇ ਕਹਿੰਦੇ ਪਾਰਕ ਆਉਣੀ ਆ, ਪਾਰਕ ਦੇ ਵਿੱਚ ਸੁਵਿਧਾ ਸੈਂਟਰ ਆ। ਅੱਛਾ ਜੀ, ਇੱਧਰ ਦਾ ਲੱਗਦਾ ਨਹੀਂ ਕੋਈ ਗਲੀ। ਅੱਛਾ ਇੱਧਰ ਭਾਈ ਸੁਵਿਧਾ ਸੈਂਟਰ ਇੱਧਰ ਆ ਜੀ।
ਆਪ ਪੁੱਤ ਮੂਹਰੇ ਜਾਓ, ਪੀਲਾ।
ਧੰਨਵਾਦ ਅੰਕਲ ਜੀ। ਲਓ ਜੀ, ਸੁਵਿਧਾ ਸੈਂਟਰ ਆ ਗਏ ਆਪਾਂ। ਠੀਕ ਆ, ਇੱਧਰਲਾ ਵੀ ਦੇਖ ਲਓ ਸੁਵਿਧਾ ਸੈਂਟਰ, ਮੰਡੀ ਵਾਲਾ ਤਾਂ ਚਲੋ ਹੈਗਾ ਹੀ ਹੈਗਾ ਆ। ਇਹ ਆ ਪਾਰਕ, ਇਹ ਆ ਜੀ ਸੁਵਿਧਾ ਸੈਂਟਰ, ਇੱਥੇ ਜਾਣਾ ਆਪਾਂ। ਜਾ ਕਿੱਧਰ ਜੀ ਹੋਊਗਾ? ਅੱਛਾ, ਇਹ ਆ ਜੀ ਇੱਧਰ ਸੁਵਿਧਾ ਸੈਂਟਰ। ਦੇਖਦੇ ਆ ਕਿਹੜਾ ਆ ਸਾਰਾ ਹੀ। ਇਹ ਆ ਪਾਰਕ ਗੁਰਾਇਆ ਸ਼ਹਿਰ ਦੀ ਸਾਰੀ। ਇੱਧਰ ਦੇਖਦੇ ਹਾਂ, ਸਾਰੀ ਪਾਰਕ ਹੀ ਆ ਇਹ ਏ ਤੋਂ ਜ਼ੈਡ। ਆਹ ਆ ਸੁਵਿਧਾ ਸੈਂਟਰ। ਚਲੋ ਠੀਕ ਹੈ ਜੀ, ਸਾਰਿਆਂ ਨੂੰ। ਇਹ ਆ ਗਰਾਇਆਂ ਦੀ ਦੂਜੀ, ਖੇਲਦੇ ਖੂਲਦੇ ਵੀ ਨਿਆਣੇ। ਸੁਵਿਧਾ ਸੈਂਟਰ।
ਚਲੋ ਗੇੜਾ ਹੀ ਪਿਆ, ਠੀਕ ਆ, ਤੇ ਬਾਕੀ ਟੱਕਰਦੇ ਆ ਤੁਹਾਨੂੰ। ਲਓ ਜੀ ਚੱਲੀਏ ਆਪਾਂ, ਠੀਕ ਆ। ਇੱਥੇ ਪਿਆ ਗੇੜਾ, ਇੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਸਾਰਾ ਹੀ ਇਹ ਆ ਜੀ ਪਾਰਕ ਗੁਰਾਇਆ ਸ਼ਹਿਰ ਦੀ ਟੈਂਕੀ ਤੇ ਪਾਰਕ, ਠੀਕ ਆ ਜੀ। ਸਾਰਾ ਹੀ। ਹੋ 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 ਇਹ ਜੀ ਪਾਰਕ ਸਾਰੀ ਇੱਧਰ ਹੀ ਆ। ਸੁਵਿਧਾ ਕੇਂਦਰ, ਉਹ ਕਹਿੰਦੇ ਸੋਮਵਾਰ ਨੂੰ ਆਇਓ, ਠੀਕ ਆ। ਇੱਥੋਂ ਵੀ ਚੜ੍ਹਾਈ ਚੜ੍ਹਦੀ ਆ। ਤੁਹਾਨੂੰ ਗੁਰਾਇਆ ਸਾਰਾ ਹੀ ਦਿਖਾ ਦਿੱਤਾ ਮੈਂ। ਇਹ ਵੀ ਦੂਜੀ ਆ, ਜਿਹੜੀ ਨਹੀਂ ਖੁੱਲ੍ਹਦੀ। ਉੱਤੇ ਕੋ ਜ਼ਿਆਦੇ ਆ। ਅੱਛਾ ਇੱਥੇ ਵੀ ਇੱਦਾਂ ਹੋਇਆ, ਕਿਹੜੀ ਦੁਕਾਨ ਇੱਧਰ ਵੀ ਸ਼ੌਪ ਸ਼ੂਪ ਕੀਤਾ, ਠੀਕ ਆ। ਦੇਖੋ ਜੀ ਨਵਾਂ ਸਾਰੀਆਂ ਚੀਜ਼ਾਂ ਦੁਕਾਨਾਂ ਦੁਕਾਨਾਂ ਇੱਧਰ ਵੀ ਖੁੱਲ੍ਹ ਗਈਆਂ ਕਾਫੀ, ਠੀਕ ਆ। ਪਤਾ ਹੀ ਨਹੀਂ ਆਏ ਨਹੀਂ ਹੁਣ ਕਿੰਨਾ ਟਾਈਮ ਹੋ ਗਿਆ ਇੱਧਰੋਂ ਹਨਾ, ਤਾਂ ਕਰਕੇ ਅੱਜ ਵੀ ਸੁਵਿਧਾ ਕੇਂਦਰ ਕਰਕੇ ਆਉਣਾ ਪਿਆ, ਠੀਕ ਆ। ਨਹੀਂ ਤਾਂ ਮੈਂ ਉੱਥੋਂ ਪਿੰਡ- ਪਿੰਡੋਂ ਹੀ ਬੈਕ ਮੋੜਨ ਲੱਗਾ ਸੀ ਅੱਜ ਮੰਡੀ ਦੇ ਵਿੱਚੋਂ, ਮੰਡੀ ਦੇ ਵਿੱਚੋਂ, ਠੀਕ ਆ ਜੀ। ਤੇ ਦੇਖਦਾ ਕਰਦਾ ਸੀ ਭੈਣ, ਦੇਖੋ ਫਾਟਕ ਗਰਾਇਆਂ ਦਾ, ਇਹ ਫਾਟਕ ਗਰਾਇਆਂ ਦਾ ਵਧੀਆ ਬਣਾ ਤਾ ਉਹਨਾਂ, ਠੀਕ ਹੈ। ਹੂੰ ਆਹ ਜਿਹੜਾ ਪੱਟ ਪਟਾਈਆ ਹੋਇਆ ਨਾ, ਇਹ ਨਹੀਂ ਵਧੀਆ, ਠੀਕ ਆ। ਆਹ ਜਿਹੜੇ ਆਹ ਵਾਲੇ ਆ ਨਾ ਹੁਚਕੇ ਹੁਚਕੇ ਜੇ, ਇਹ ਵੀ ਬੰਦ ਹੋਣੇ ਚਾਹੀਦੇ ਆ। ਇੱਧਰੋਂ ਵੀ ਦੇਖ ਲਓ ਗਰਾਇਆ ਸ਼ਹਿਰ, ਇੱਥੇ ਵੀ ਹੁਣ ਐਂਬੂਲੈਂਸ ਖੜੀ ਰਹਿੰਦੀ ਆ ਸਾਰੀ ਦਿਹਾੜੀ, ਠੀਕ ਹੈ ਜੀ। ਇੱਧਰ ਪਾਰਕ ਬਣਨ ਲੱਗੀ ਦੇਖੋ, ਪੱਟ ਪਟਾਈਏ ਦਾ ਕਰਤਾ ਉੱਦਾਂ ਸ਼ੁਰੂ ਸਾਰਾ ਹੀ, ਠੀਕ ਆ ਜੀ। ਪੱਟ ਪਟਾਈਏ ਦਾ ਕਰਤਾ ਸ਼ੁਰੂ ਸਾਰਾ ਹੀ।
ਇੱਧਰ ਵੀ ਚੱਲ ਰਿਹਾ ਲੰਗਰ ਦੀ ਤਿਆਰੀ। ਠੀਕ ਹੈ ਜੀ। ਯਾਰ ਇੱਥੇ ਰਸ਼ ਦਾ ਬਹੁਤ ਪੰਗਾ ਪੈਂਦਾ, ਬਹੁਤ ਜ਼ਿਆਦਾ ਪੰਗਾ ਪੈਂਦਾ, ਕਿਉਂਕਿ ਗੱਡੀਆਂ ਗੁੱਡੀਆਂ ਇੱਥੇ ਕੁ ਖੜੀਆਂ ਹੁੰਦੀਆਂ ਨਾ, ਤਾਂ ਕਰਕੇ ਜ਼ਿਆਦਾ ਪੰਗਾ ਪੈ ਜਾਂਦਾ ਵੀਰੋ। ਠੀਕ ਆ, ਬਲੌਗ ਆਪਾਂ ਇੱਥੇ ਪਾ ਦੇਣਾ, ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਲੋਕਾਂ ਨੂੰ ਅਕਲ ਨਹੀਂ ਯਾਰ, ਕੱਟ ਕਰਨਾ ਪੈਣਾ।
ਕਰਦਾ ਹੀ ਭਰਾਵਾ।
ਹਾਂ ਹਾਂ ਸਾਰਾ ਜੀ
ਹੈਲੋ, ਮੈਂ ਕਿਹਾ ਤੈਨੂੰ ਫਾੜਕਾ ਤੇ ਫੋਨ ਕਰੂੰਗਾ।
ਰੱਛ ਦੇਖ ਲਓ ਕਿੱਦਾਂ ਪੈਂਦਾ, ਲੋਕੀ ਗੱਡੀਆਂ ਗੱਭੇ ਖੜੀਆਂ ਕਰ ਦਿੰਦੇ ਆ ਨਾ, ਤਾਂ ਕਰਕੇ।
ਕਿਤੇ ਗੱਲ ਸੁਣ।
ਇੱਧਰ ਵੀ ਲੰਗਰ ਲੱਗਣਾ ਬਾਬਿਆਂ ਦਾ। ਇਹ ਸ਼ਾਮ ਦਾ ਵੇਲਾ ਵੀਰੋ, ਠੀਕ ਹੈ ਜੀ, ਤਾਂ ਕਰਕੇ ਮੇਰਾ ਮਾਹੌਲ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਾਂਗੇ ਅਗਲੇ ਬਲੌਗ ਦੇ ਵਿੱਚ। ਠੀਕ ਹੈ, ਇਸ ਬਲੌਗ ਨੂੰ ਸ਼ੇਅਰ ਕਰਿਓ ਤੇ ਲਾਈਕ ਕਰਿਓ। ਆ ਵੀ ਨਵਾਂ ਖੋਲ੍ਹਿਆ ਆਪਣੇ ਸ਼ੌਪ ਇੱਥੇ ਕਰਾਈ, ਇੱਥੇ ਵੀ ਲੱਗੂ ਲੰਗਰ ਬਾਬਿਆਂ ਦਾ। ਠੀਕ ਹੈ ਜੀ।